ਲਗਾਤਾਰ ਹਿਮਾਚਲ ਅਤੇ ਪੰਜਾਬ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਮੈਦਾਨੀ ਇਲਾਕਿਆਂ ਦੇ ਵਿੱਚ ਕਾਫੀ ਪਾਣੀ ਇਕੱਠਾ ਹੋ ਰਿਹਾ ਹੈ। ਤਸਵੀਰਾਂ ਪਠਾਨਕੋਟ ਦੇ ਲਮੀਨੀ ਸਟੇਡੀਅਮ ਦੀਆਂ ਨੇ, ਜਿੱਥੇ ਕਿ ਨਾਲੇ ਦੇ ਵਿੱਚ ਕਾਫੀ ਪਾਣੀ ਆਉਣ ਦੇ ਕਾਰਨ ਕਈ ਪਿੰਡਾਂ ਦਾ ਸੰਪਰਕ ਟੁੱਟ ਗਿਆ ਹੈ ਅਤੇ ਲੋਕਾਂ ਨੂੰ ਜਿਹੜਾ ਹੈ ਪੰਜ ਤੋਂ ਸੱਤ ਕਿਲੋਮੀਟਰ ਘੁੰਮ ਘੁਮਾ ਕੇ ਸ਼ਹਿਰ ਦੇ ਵਿੱਚ ਐਂਟਰੀ ਕਰਨੀ ਪੈ ਰਹੀ ਹੈ, ਕਿਉਂਕਿ ਪਾਣੀ ਪਿੱਛੇ ਹਿਮਾਚਲ ਦੇ ਵਿੱਚ ਜ਼ਿਆਦਾ ਬਾਰਿਸ਼ ਹੋਣ ਦੇ ਕਾਰਨ ਜਿਹੜਾ ਹੈ ਇਸ ਨਾਲੇ ਦੇ ਵਿੱਚ ਆ ਜਾਂਦਾ ਅਤੇ ਕਈ ਵਾਰ ਹਾਦਸੇ ਵੀ ਵਾਪਰ ਚੁੱਕੇ ਨੇ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਅੱਗੇ ਅਤੇ ਸਰਕਾਰਾਂ ਦੇ ਅੱਗੇ ਕਈ ਵਾਰ ਅਪੀਲ ਵੀ ਕੀਤੀ ਗਈ ਹੈ ਕਿ ਇਸ ਨੂੰ ਸਹੀ ਤਰੀਕੇ ਨਾਲ ਬਣਾਇਆ ਜਾ ਸਕੇ, ਤਾਂ ਜੋ ਲੋਕ ਜੋ ਆਪਣੇ ਕੰਮਾਂ ਤੇ ਜਾਂ ਬੱਚੇ ਸਕੂਲ ਜਾਂਦੇ ਨੇ, ਉਹ ਪ੍ਰੋਪਰ ਜਾ ਸਕਣ, ਕਿਉਂਕਿ ਇਸ ਦੇ ਕਾਰਨ ਜਿਹੜਾ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਲੋਕ ਆਪਣੀ ਜਾਨ ਦੇ ਉੱਪਰ ਖੇਲ ਕੇ ਇਸ ਪਾਣੀ ਦੇ ਵਿੱਚੋਂ ਦੀ ਲੰਘਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅਸੀਂ ਲੋਕਾਂ ਅੱਗੇ ਅਪੀਲ ਕਰਨੇ ਆ ਕਿ ਕਦੀ ਵੀ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰਨ, ਜਿ- ਕਿਉਂਕਿ ਉਹਨਾਂ ਦੀ ਜਾਨ ਦੇ ਉੱਪਰ ਮੁਸ਼ਕਿਲ ਵੀ ਆ ਸਕਦੀ ਹੈ।
ਤੇ ਕਾਫੀ ਦੇਰ ਤੋਂ ਜੀ ਕ- ਕਮ ਸੇ ਕਮ ਅੱਠ ਦਸ ਸਾਲ ਦੇ ਵਿੱਚੋਂ ਨਾ ਤੇ ਪਾਣੀ ਅੱਧਾ ਹੀ ਆ ਜਾਂਦਾ। ਨਾਲ ਕਾਲਜ ਹੈਗਾ ਆ, ਨਾਲ ਇੱਧਰੋਂ ਕਾਫੀ ਪਿੰਡ ਲੱਗਦੇ ਨੇ, ਤੇ ਜਿਸਲੇ ਬਰਸਾਤ ਥੋੜ੍ਹੀ ਨਹੀਂ ਬਰਸਾਤ ਹੁੰਦੀ ਹੈ, ਉਫਾਨ ਉੱਤੇ ਆ ਜਾਂਦਾ ਨਾਲਾ। ਉਸ ਤੋਂ ਬਾਅਦ ਕਈ ਇੱਥੇ ਹਾਦਸੇ ਹੋ ਚੁੱਕੇ ਨੇ, ਕੋਈ ਦੋ ਚਾਰ ਆਦਮੀ ਕੈਜੂਅਲਟੀ ਵੀ ਹੋ ਚੁੱਕੀ ਉਹਨਾਂ ਦੀ। ਉਹਦੇ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਦੀ ਜਲਦੀ ਜਲਦੀ ਇਸ ਸਮੱਸਿਆ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਕਈ ਵਾਰ ਕਹਿ ਚੁੱਕੇ ਆ ਮੰਤਰੀ ਸਾਹਿਬ ਨੂੰ ਵੀ, ਪਰ ਇਹ ਤੇ ਕੋਈ ਪ੍ਰਸ਼ਾਸਨ ਐਕਸ਼ਨ ਨਹੀਂ ਲੈਂਦਾ ਵੀ ਕਿ ਜਲਦੀ ਤੋਂ ਜਲਦੀ ਦਾ ਕਿੰਨਾ ਲੈਂਦੇ ਆ, ਕੋਈ ਪੁਲ ਪਾਇਆ ਜਾਵੇ ਜਾਂ ਕੋਈ ਰਾਹਤ ਦਿੱਤੀ ਜਾਵੇ। ਇਸ ਕਰਕੇ ਕਾਫੀ ਦੇਰ ਦੂਰ ਜਾ ਕੇ, ਘੁੰਮ ਕੇ, ਸਾਨੂੰ ਚੱਕਰ ਲਾ ਕੇ ਦੋ ਢਾਈ ਕਿਲੋਮੀਟਰ ਦਾ ਫਿਰ ਸਾਨੂੰ ਜਾਣਾ ਆਉਣਾ ਪੈਂਦਾ ਹੈ।
ਸਮੱਸਿਆ ਭਾਈ ਦੇਖੋ, ਹੁਣ ਜਿੱਦਾਂ ਬਰਸਾਤਾਂ ਆਉਂਦੀਆਂ ਆ, ਉਦਾਂ ਹੀ ਸਾਨੂੰ ਪਾਰ ਜੇ ਕੁਝ ਲੈਣ ਜਾਣਾ ਹੋਏ, ਸਮਾਨ ਵਗੈਰਾ, ਪਿੱਛੇ ਘਰ ਹੈਗੇ ਆ, ਉਧਰ ਜਾਣ ਦੀ ਬਹੁਤ ਤੰਗੀ ਆ।
ਤੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਕੋਈ ਪਹਿਲੇ ਵੀ ਜਾਣੂ ਕਰਾਇਆ ਗਿਆ?
ਬਹੁਤ ਵਾਰੀ ਜੀ, ਇੱਕ ਵਾਰੀ ਨਹੀਂ, ਬਹੁਤ ਵਾਰੀ। ਸਾਡੀ ਉਮਰ ਵੀ ਚੌਵੀ ਪੱਚੀ ਸਾਲ ਹੋ ਗਈ ਆ, ਜ- ਉਦੋਂ ਦੀ ਦੇਖਦੇ ਹੀ ਪਏ ਆ, ਇੱਦਾਂ ਦੇ ਇੱਦਾਂ ਹੀ ਪਈ ਹੈ। ਇਹਦਾ ਕੋਈ ਹੱਲ ਨਹੀਂ ਹੋਇਆ ਅਜੇ ਤੱਕ।
ਕੀ ਮੰਗ ਕਰਦੇ?
ਮੰਗ ਇਹ ਹੋਈ ਕਿ ਜਲਦੀ ਤੋਂ ਜਲਦੀ ਠੀਕ ਕਰਵਾਇਆ ਜਾਏ ਇਹਨੂੰ, ਇੱਥੇ ਨਵੀਂ ਪੁਲੀ ਪਵਾਈ ਜਾਏ। ਤੇ ਬਾਕੀ ਸਰਕਾਰ ਅੱਗੇ ਇਹ ਹੋਏ ਕਿ ਹਾਦਸੇ ਬਹੁਤ ਹੁੰਦੇ ਆ ਇੱਥੇ। ਇਸ ਵਾਰੀ ਤੇ ਚਲੋ ਠੀਕ ਆ, ਅਜੇ ਤੱਕ ਤੇ ਕੋਈ ਹੋਇਆ ਨਹੀਂ, ਤੇ ਰੱਬ ਨਾ ਹੀ ਕਰੇ ਤੇ ਨਾ ਹੀ ਹੋਣਾ ਚਾਹੀਦਾ ਕੋਈ।
ਲਗਾਤਾਰ ਹਿਮਾਚਲ ਅਤੇ ਪੰਜਾਬ ਦੇ ਵਿੱਚ ਹੋ ਰਹੀ ਬਾਰਿਸ਼ ਦੇ ਕਾਰਨ ਮੈਦਾਨੀ ਇਲਾਕਿਆਂ ਦੇ ਵਿੱਚ ਕਾਫੀ ਪਾਣੀ ਇਕੱਠਾ ਹੋ ਰਿਹਾ ਹੈ। ਤਸਵੀਰਾਂ ਪਠਾਨਕੋਟ ਦੇ ਲਮੀਨੀ ਸਟੇਡੀਅਮ ਦੀਆਂ ਨੇ, ਜਿੱਥੇ ਕਿ ਨਾਲੇ ਦੇ ਵਿੱਚ ਕਾਫੀ ਪਾਣੀ ਆਉਣ ਦੇ ਕਾਰਨ ਕਈ ਪਿੰਡਾਂ ਦਾ ਸੰਪਰਕ ਟੁੱਟ ਗਿਆ ਹੈ ਅਤੇ ਲੋਕਾਂ ਨੂੰ ਜਿਹੜਾ ਹੈ ਪੰਜ ਤੋਂ ਸੱਤ ਕਿਲੋਮੀਟਰ ਘੁੰਮ ਘੁਮਾ ਕੇ ਸ਼ਹਿਰ ਦੇ ਵਿੱਚ ਐਂਟਰੀ ਕਰਨੀ ਪੈ ਰਹੀ ਹੈ, ਕਿਉਂਕਿ ਪਾਣੀ ਪਿੱਛੇ ਹਿਮਾਚਲ ਦੇ ਵਿੱਚ ਜ਼ਿਆਦਾ ਬਾਰਿਸ਼ ਹੋਣ ਦੇ ਕਾਰਨ ਜਿਹੜਾ ਇਸ ਨਾਲੇ ਦੇ ਵਿੱਚ ਆ ਜਾਂਦਾ ਅਤੇ ਕਈ ਵਾਰ ਹਾਦਸੇ ਵੀ ਵਾਪਰ ਚੁੱਕੇ ਨੇ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਅੱਗੇ ਅਤੇ ਸਰਕਾਰਾਂ ਦੇ ਅੱਗੇ ਕਈ ਵਾਰ ਅਪੀਲ ਵੀ ਕੀਤੀ ਗਈ ਹੈ ਕਿ ਇਸ ਨੂੰ ਸਹੀ ਤਰੀਕੇ ਨਾਲ ਬਣਾਇਆ ਜਾ ਸਕੇ, ਤਾਂ ਜੋ ਲੋਕ ਜੋ ਆਪਣੇ ਕੰਮਾਂ ਤੇ ਜਾਂ ਬੱਚੇ ਸਕੂਲ ਜਾਂਦੇ ਨੇ ਉਹ ਪ੍ਰੋਪਰ ਜਾ ਸਕਣ, ਕਿਉਂਕਿ ਇਸ ਦੇ ਕਾਰਨ ਜਿਹੜਾ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਲੋਕ ਆਪਣੀ ਜਾਨ ਦੇ ਉੱਪਰ ਖੇਲ ਕੇ ਇਸ ਪਾਣੀ ਦੇ ਵਿੱਚੋਂ ਦੀ ਲੰਘਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਅਸੀਂ ਲੋਕਾਂ ਅੱਗੇ ਅਪੀਲ ਕਰਨੇ ਆ ਕਿ ਕਦੀ ਵੀ ਇਸ ਤਰ੍ਹਾਂ ਦਾ ਕੋਈ ਕੰਮ ਨਾ ਕਰਨ, ਕਿਉਂਕਿ ਉਹਨਾਂ ਦੀ ਜਾਨ ਦੇ ਉੱਪਰ ਮੁਸ਼ਕਿਲ ਵੀ ਆ ਸਕਦੀ ਹੈ।
ਤੇ ਕਾਫੀ ਦੇਰ ਤੋਂ ਜੀ, ਕ- ਕਮ ਸੇ ਕਮ ਅੱਠ ਦਸ ਸਾਲ ਦੇ ਵਿੱਚੋਂ ਨਾ ਤੇ ਪਾਣੀ ਅੱਧਾ ਹੀ ਆ ਜਾਂਦਾ। ਨਾਲ ਕਾਲਜ ਹੈਗਾ ਆ, ਨਾਲ ਇੱਧਰੋਂ ਕਾਫੀ ਪਿੰਡ ਲੱਗਦੇ ਨੇ, ਤੇ ਜਿਸਲੇ ਬਰਸਾਤ ਥੋੜ੍ਹੀ ਨਹੀਂ ਬਰਸਾਤ ਹੁੰਦੀ ਹੈ, ਉਫਾਨ ਉੱਤੇ ਆ ਜਾਂਦਾ ਨਾਲਾ। ਉਸ ਤੋਂ ਬਾਅਦ ਕਈ ਇੱਥੇ ਹਾਦਸੇ ਹੋ ਚੁੱਕੇ ਨੇ, ਕੋਈ ਦੋ ਚਾਰ ਆਦਮੀ ਕੈਜੂਅਲਟੀ ਵੀ ਹੋ ਚੁੱਕੀ ਉਹਨਾਂ ਦੀ। ਉਹਦੇ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹਦੀ ਜਲਦੀ ਜਲਦੀ ਇਸ ਸਮੱਸਿਆ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਕਈ ਵਾਰ ਕਹਿ ਚੁੱਕੇ ਆ ਮੰਤਰੀ ਸਾਹਿਬ ਨੂੰ ਵੀ, ਪਰ ਇਹ ਤੇ ਕੋਈ ਪ੍ਰਸ਼ਾਸਨ ਐਕਸ਼ਨ ਨਹੀਂ ਲੈਂਦਾ ਵੀ ਕਿ ਜਲਦੀ ਤੋਂ ਜਲਦੀ ਦਾ ਕਿੰਨਾ ਲੈਂਦੇ ਆ, ਕੋਈ ਪੁਲ ਪਾਇਆ ਜਾਵੇ ਜਾਂ ਕੋਈ ਰਾਹਤ ਦਿੱਤੀ ਜਾਵੇ। ਇਸ ਕਰਕੇ ਕਾਫੀ ਦੇਰ ਦੂਰ ਜਾ ਕੇ, ਘੁੰਮ ਕੇ, ਸਾਨੂੰ ਚੱਕਰ ਲਾ ਕੇ ਦੋ ਢਾਈ ਕਿਲੋਮੀਟਰ ਦਾ ਫਿਰ ਸਾਨੂੰ ਜਾਣਾ ਆਉਣਾ ਪੈਂਦਾ ਆ।
ਸਮੱਸਿਆ ਭਾਈ ਦੇਖੋ, ਹੁਣ ਜਿੱਦਾਂ ਬਰਸਾਤਾਂ ਆਉਂਦੀਆਂ ਆ, ਉਦਾਂ ਹੀ ਸਾਨੂੰ ਪਾਰ ਜੇ ਕੁਝ ਲੈਣ ਜਾਣਾ ਹੋਏ, ਸਮਾਨ ਵਗੈਰਾ, ਪਿੱਛੇ ਘਰ ਹੈਗੇ ਆ, ਉਧਰ ਜਾਣ ਦੀ ਬਹੁਤ ਤੰਗੀ ਆ।
ਤੇ ਪ੍ਰਸ਼ਾਸਨ ਨੂੰ ਇਹਦੇ ਬਾਰੇ ਕੋਈ ਪਹਿਲੇ ਵੀ ਜਾਣੂ ਕਰਾਇਆ ਗਿਆ?
ਬਹੁਤ ਵਾਰੀ ਜੀ, ਇੱਕ ਵਾਰੀ ਨਹੀਂ, ਬਹੁਤ ਵਾਰੀ। ਸਾਡੀ ਉਮਰ ਵੀ ਚੌਵੀ ਪੱਚੀ ਸਾਲ ਹੋ ਗਈ ਆ, ਜ- ਉਦੋਂ ਦੀ ਦੇਖਦੇ ਹੀ ਪਏ ਆ, ਇੱਦਾਂ ਦੇ ਇੱਦਾਂ ਹੀ ਪਈ ਹੈ। ਇਹਦਾ ਕੋਈ ਹੱਲ ਨਹੀਂ ਹੋਇਆ ਅਜੇ ਤੱਕ।
ਕੀ ਮੰਗ ਕਰਦੇ?
ਮੰਗ ਇਹ ਹੋਈ ਕਿ ਜਲਦੀ ਤੋਂ ਜਲਦੀ ਠੀਕ ਕਰਵਾਇਆ ਜਾਏ ਇਹਨੂੰ, ਇੱਥੇ ਨਵੀਂ ਪੁਲੀ ਪਵਾਈ ਜਾਏ। ਤੇ ਬਾਕੀ ਸਰਕਾਰ ਅੱਗੇ ਇਹੋ ਹੈ ਕਿ ਹਾਦਸੇ ਬਹੁਤ ਹੁੰਦੇ ਆ ਇੱਥੇ। ਇਸ ਬਾਰੇ ਤੇ ਚਲੋ ਠੀਕ ਆ, ਅਜੇ ਤੱਕ ਤੇ ਕੋਈ ਹੋਇਆ ਨਹੀਂ, ਤੇ ਰੱਬ ਨਾ ਹੀ ਕਰੇ ਤਾਂ ਨਾ ਹੀ ਹੋਣਾ ਚਾਹੀਦਾ ਕੋਈ।